ਪਹਿਲੇ ਨੰਬਰ ਤੇ ਮੈਂ ਲੋਕਾਂ ਨੂੰ ਇਹਦੇ ਜ਼ਿੰਮੇਵਾਰ ਸਮਝਦਾ ਜਿਹੜੀ ਆਮ ਪਬਲਿਕ ਆ।
ਹੂੰ।
ਕਿਉਂ? ਇਹ ਤੁਹਾਡੇ ਮਨ 'ਚ ਸਵਾਲ ਖੜਾ ਹੋਊਗਾ
ਹੋਣਾ ਸੀ।
ਵੀ ਜਦੋਂ ਕੇਂਦਰ ਸਰਕਾਰ ਵੱਲੋਂ ਤੇਜ਼ ਤਰਾਰ ਬੇਪਰਵਾਹ ਹੋ ਕੇ ਵਹੀਕਲ ਚਲਾਉਣ ਵਾਲੇ ਡਰਾਈਵਰਾਂ ਦੇ ਖਿਲਾਫ ਕੋਈ ਸਰਕਾਰ ਨੇ ਕਾਨੂੰਨ ਲੈ ਕੇ ਆਂਦਾ ਸੀ,
ਹੂੰ। ਜੀ।
ਉਸ ਸਮੇਂ ਮਜ਼ਦੂਰ ਯੂਨੀਅਨਾਂ, ਕਿਸਾਨ ਯੂਨੀਅਨਾਂ, ਡਰਾਈਵਰ ਭਾਈਚਾਰਾ, ਇਹਨਾਂ ਨੇ ਵਿਰੋਧ ਕੀਤਾ ਸੀਗਾ ਡਟ ਕੇ।
ਹੂੰ। ਠੀਕ ਆ।
ਤੇ ਉਹ ਜਿਹੜਾ ਕਾਨੂੰਨ ਸੀ ਉਹ ਕੇਂਦਰ ਸਰਕਾਰ, ਅੱਛਾ, ਜੇਕਰ ਇਹ ਉਦੋਂ ਹੀ ਕਾਨੂੰਨ ਇਹ ਲਾਗੂ ਹੋ ਜਾਂਦੇ ਤਾਂ ਉਹਦੇ ਵਿੱਚ ਕਾਫੀ ਜ਼ਿਆਦਾ ਸੀਗੀਆਂ। ਜੇ ਇਸ ਸਵਾਲ ਦੇ ਜਵਾਬ ਵਿੱਚ ਆਪਾਂ ਹੋਰ ਬਹੁਤੀ ਡੂੰਘਾਈ 'ਚ ਜਾਂਦੇ ਹਾਂ, ਉੱਥੇ ਫਿਰ ਸਵਾਲ ਦਾ ਜਿਹੜਾ ਜਵਾਬ ਆ ਉਹ ਕਾਫੀ ਲੰਮਾ ਚੌੜਾ ਹੋ ਜੂ, ਜਿਹੜਾ ਦਰਸ਼ਕਾਂ ਵੱਲੋਂ ਜਿਹੜਾ ਉਹ ਸਮਝਣਾ ਔਖਾ ਹੋ ਜੂਗਾ।
ਹੂੰ। ਹੂੰ।
ਵੀ ਜੇਕਰ ਇਹ ਕਾਨੂੰਨ ਬਣ ਜਾਣ ਦਿੰਦੇ
ਹੂੰ।
ਤਾਂ ਉਹਦਾ ਫਾਇਦਾ ਕਿਹਨੂੰ ਜਾਣਾ ਸੀ? ਸਾਨੂੰ ਹੀ ਜਾਣਾ ਸੀ, ਜਿਹੜੇ ਅੱਜ ਆਪਾਂ ਇਹ ਗੱਲ ਕੀਰਨੇ ਪਾ ਰਹੇ ਹਾਂ, ਸਭ ਕੁਝ ਕਰ ਰਹੇ ਹਾਂ।
ਹੂੰ।
ਤੇ ਕਿਉਂਕਿ ਜਿਹੜੇ ਮੰਤਰੀ ਆ ਜਾਂ ਵਜ਼ੀਰ ਆ ਜਾਂ ਪ੍ਰਧਾਨ ਮੰਤਰੀ ਆ,
M T C tutorials के लिए
ਹੂੰ।
ਉਹਨਾਂ ਦੇ ਰਿਸ਼ਤੇਦਾਰ ਪਰਿਵਾਰਾਂ ਨੇ ਇਹਨਾਂ ਸੜਕਾਂ ਤੇ ਸਫ਼ਰ
विजिट कीजिए W W W dot M T C tutorials dot
ਕਰਨਾ
ਨਹੀਂ ਕਰਨਾ।
com और डाउनलोड की।
ਹੈ ਜੀ। ਦਰਸ਼ਕੋ, ਜਿਵੇਂ ਆਏ ਦਿਨ ਆਪਾਂ ਜੁੜਦੇ ਰਹਿੰਦੇ ਹਾਂ ਤੁਹਾਡੇ ਸਾਹਮਣੇ, ਸਾਡੇ ਸੀਨੀਅਰ ਪੱਤਰਕਾਰ ਸਾਹਿਬ ਸਰਦਾਰ SATNAM SINGH ਜੀ ਅੱਜ ਫੇਰ ਸਾਡੇ ਨਾਲ ਜੁੜ ਚੁੱਕੇ ਆ। ਬਹੁਤ ਬਹੁਤ ਸਵਾਗਤ ਹੈ ਸਤਨਾਮ ਜੀ।
ਸਤਿ ਸ਼੍ਰੀ ਅਕਾਲ।
ਸਤਨਾਮ ਜੀ, ਅੱਜ ਫੇਰ ਇੱਕ ਬਹੁਤ ਗੰਭੀਰ ਮੁੱਦੇ ਤੇ ਗੱਲ ਚੱਲ ਰਹੀ, ਉਹ ਖਾਸ ਕਰਕੇ ਕਰਨੀ ਵੀ ਤੁਹਾਡੇ ਨਾਲ ਹੈ।
ਹੂੰ ਹੂੰ
ਗੱਲ ਇਹ ਕਰਦੇ ਆ, ਜਿਹੜੇ ਆਏ ਦਿਨ ਸੜਕਾਂ ਤੇ ਹਾਦਸੇ ਹੁੰਦੇ ਆ, ਛੋਟੇ ਵਹੀਕਲ ਜਿਹੜੇ ਹੈਗੇ ਆ, ਕਾਰਾਂ, ਜੀਪਾਂ ਜਾਂ ਮੋਟਰਸਾਈਕਲ, ਇਹਨਾਂ ਨਾਲ ਤਾਂ ਹਾਦਸੇ ਵਾਪਰਦੇ ਹੀ ਆ।
ਹਾਂਜੀ
ਆਏ ਦਿਨ ਬੱਸਾਂ ਦੇ ਜਿਹੜੇ ਹਾਦਸੇ ਆਪਾਂ ਨੂੰ ਦੇਖਣ ਨੂੰ ਮਿਲਦੇ ਆ, ਇਹਦੇ ਬਾਰੇ ਤੁਸੀਂ ਦੱਸੋ ਕੀ ਕਹਿਣਾ ਚਾਹੋਗੇ?
ਹੂੰ। ਦੇਖੋ ਪ੍ਰਦੀਪ ਜੀ, ਕੋਈ ਹਾਦਸਾ ਨਵੀਂ ਗੱਲ ਨਹੀਂ ਹੈਗਾ।
ਹੂੰ।
ਛੋਟੇ ਵੀ ਵਾਪਰਦੇ ਆ ਤੇ ਵੱਡੇ ਹਾਦਸੇ ਵੀ ਵਾਪਰਦੇ ਆ।
ਹੂੰ।
ਇਹਦੇ ਜ਼ਿੰਮੇਵਾਰ ਤਿੰਨ ਲੋਕ ਆ।
ਹੂੰ।
ਪਹਿਲੇ ਨੰਬਰ ਤੇ ਮੈਂ ਲੋਕਾਂ ਨੂੰ ਇਹਦੇ ਜ਼ਿੰਮੇਵਾਰ ਸਮਝਦਾ ਜਿਹੜੀ ਆਮ ਪਬਲਿਕ ਆ।
ਹੂੰ।
ਕਿਉਂ? ਇਹ ਤੁਹਾਡੇ ਮਨ 'ਚ ਸਵਾਲ ਖੜਾ ਹੋਊਗਾ
ਹੋਣਾ ਸੀ।
ਵੀ ਜਦੋਂ ਕੇਂਦਰ ਸਰਕਾਰ ਵੱਲੋਂ ਤੇਜ਼ ਤਰਾਰ ਬੇਪਰਵਾਹ ਹੋ ਕੇ ਵਹੀਕਲ ਚਲਾਉਣ ਵਾਲੇ ਡਰਾਈਵਰਾਂ ਦੇ ਖਿਲਾਫ ਕੋਈ ਸਰਕਾਰ ਨੇ ਕਾਨੂੰਨ ਲੈ ਕੇ ਆਂਦਾ ਸੀ,
ਹੂੰ। ਜੀ।
ਉਸ ਸਮੇਂ ਮਜ਼ਦੂਰ ਯੂਨੀਅਨ ਆ, ਕਿਸਾਨ ਯੂਨੀਅਨ ਆ, ਡਰਾਈਵਰ ਭਾਈਚਾਰਾ, ਇਹਨਾਂ ਨੇ ਵਿਰੋਧ ਕੀਤਾ ਸੀਗਾ ਡਟ ਕੇ।
ਹੂੰ। ਠੀਕ ਆ।
ਤੇ ਉਹ ਜਿਹੜਾ ਕਾਨੂੰਨ ਸੀ ਉਹ ਕੇਂਦਰ ਸਰਕਾਰ ਨੂੰ ਉੱਥੇ ਹੀ ਉਹਨੂੰ ਬ੍ਰੇਕ ਲਾਉਣੀ ਪੈ ਗਈ, ਜਾਣੀ ਰੋਕਣਾ ਪੈ ਗਿਆ,
ਰੋਕ ਦਿੱਤਾ ਗਿਆ।
ਅੱਛਾ, ਜੇਕਰ ਇਹ ਉਦੋਂ ਹੀ ਕਾਨੂੰਨ ਇਹ ਲਾਗੂ ਹੋ ਜਾਂਦੇ ਤਾਂ ਉਹਦੇ ਵਿੱਚ ਕਾਫੀ ਜ਼ਿਆਦਾ ਸੀਗੀਆਂ। ਜੇ ਇਸ ਸਵਾਲ ਦੇ ਜਵਾਬ ਵਿੱਚ ਆਪਾਂ ਹੋਰ ਬਹੁਤੀ ਡੂੰਘਾਈ 'ਚ ਜਾਂਦੇ ਹਾਂ, ਉੱਥੇ ਫਿਰ ਸਵਾਲ ਦਾ ਜਿਹੜਾ ਜਵਾਬ ਆ ਉਹ ਕਾਫੀ ਲੰਮਾ ਚੌੜਾ ਹੋ ਜੂ, ਜਿਹੜਾ ਦਰਸ਼ਕਾਂ ਵੱਲੋਂ ਜਿਹੜਾ ਉਹ ਸਮਝਣਾ ਔਖਾ ਹੋ ਜੂਗਾ।
ਹੂੰ। ਹੂੰ।
ਵੀ ਜੇਕਰ ਇਹ ਕਾਨੂੰਨ ਬਣ ਜਾਣ ਦਿੰਦੇ
ਹੂੰ।
ਤਾਂ ਉਹਦਾ ਫਾਇਦਾ ਕਿਹਨੂੰ ਜਾਣਾ ਸੀ? ਸਾਨੂੰ ਹੀ ਜਾਣਾ ਸੀ, ਜਿਹੜੇ ਅੱਜ ਆਪਾਂ ਇਹ ਗੱਲ ਕੀਰਨੇ ਪਾ ਰਹੇ ਹਾਂ, ਸਭ ਕੁਝ ਕਰ ਰਹੇ ਹਾਂ।
ਹੂੰ।
ਤੇ ਕਿਉਂਕਿ ਜਿਹੜੇ ਮੰਤਰੀ ਆ ਜਾਂ ਵਜ਼ੀਰ ਆ ਜਾਂ ਪ੍ਰਧਾਨ ਮੰਤਰੀ ਆ, ਉਹਨਾਂ ਦੇ ਰਿਸ਼ਤੇਦਾਰ ਪਰਿਵਾਰਾਂ ਨੇ ਇਹਨਾਂ ਸੜਕਾਂ 'ਤੇ ਸਫ਼ਰ ਨਹੀਂ ਕਰਨਾ,
ਹੂੰ। ਕਰਨਾ ਹੂੰ।
ਕਿਉਂਕਿ ਉੱਥੇ ਆਪਣੇ ਲੋਕਾਂ ਨੇ ਜਾਣਾ ਹੁੰਦਾ ਜਿਹੜੇ ਆਪਾਂ ਜਿਨ੍ਹਾਂ ਨੇ ਵਿਰੋਧ ਕੀਤਾ ਹੈ।
ਬਿਲਕੁਲ।
ਤੇ ਇਸ ਕਰਕੇ ਕਾਨੂੰਨ ਪਾਸ ਨਹੀਂ ਹੋਇਆ।
ਹੂੰ।
ਤੇ ਕਾਨੂੰਨ ਨਾ ਪਾਸ ਹੋਣ ਕਰਕੇ ਜਿਹੜੇ ਇਹ ਡਰਾਈਵਰ ਸ਼ਾਹੀ ਆ,
ਹੂੰ।
ਦੇਖੋ ਇਹਦੇ 'ਚ ਦੋ ਚੀਜ਼ਾਂ ਆਉਂਦੀਆਂ, ਜ਼ਿਮੀਂਦਾਰ ਤੇ ਮਜ਼ਦੂਰ।
ਹੂੰ।
ਉਹ ਜਿਹੜੇ ਇੱਕ ਭਰਾ ਹੀ ਆ, ਕੋਈ ਗੱਡੀ ਦਾ ਪਹੀਆ ਅੱਗੇ ਆ, ਕੋਈ ਪਿੱਛੇ ਆ।
ਪਿੱਛੇ ਹੂੰ।
ਤੇ ਪਿਛਲੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ, ਫਿਰ ਗੱਲ ਉੱਥੇ ਆ ਜਾਂਦੀ ਹਾਸੇ ਤੇ, ਵੀ ਜਦੋਂ ਸਾਨੂੰ ਮੱਧ ਵਰਗੀ ਕਿਸਾਨ ਨੂੰ
ਹਾਂ।
ਜਾਂ ਐਸੀ ਭਾਈਚਾਰੇ ਨਾਲ ਸੰਬੰਧਿਤ ਸਾਨੂੰ ਪੰਦਰਾਂ ਵੀਹ ਲੱਖ ਦੀ ਚੀਜ਼ ਮਿਲ ਜਾਂਦੀ ਆ, ਪਹਿਲਾਂ ਤਾਂ ਸਾਡਾ ਉਦੋਂ ਹੀ ਦਿਮਾਗ ਜਿਹੜਾ ਉਹ ਹਵਾ 'ਚ ਹੋ ਜਾਂਦਾ ਹੈ, ਤੇ ਦੂਸਰੇ ਨੰਬਰ ਤੇ ਉਸ ਤੋਂ ਜ਼ਿਆਦਾ ਬੇੜਾ ਗਰਕ ਉਦੋਂ ਹੁੰਦਾ ਵੀ ਜਿਹੜੀਆਂ ਚੀਜ਼ਾਂ ਹੈਗੀਆਂ, ਬੱਸਾਂ ਹੋ ਗਈਆਂ, ਕੋਈ ਤਕੜੇ ਕੰਮ ਆ, ਉਹ ਧਨਾਢ ਲੋਕਾਂ ਦੇ ਆ।
ਹੂੰ। ਹੂੰ। ਖਰਾਬ ਹੀ ਹੋ ਜਾਂਦਾ। ਬਿਲਕੁਲ ਬਿਲਕੁਲ।
ਉਹ ਧਨਾਢ ਲੋਕਾਂ ਦੇ ਅਕਸਰ ਸਰਕਾਰ ਨਾਲ ਸੰਬੰਧ ਹੁੰਦੇ ਆ।
ਹੁੰਦੇ ਆ ਜੀ, ਹਾਂਜੀ।
ਇਸ ਕਰਕੇ ਤਿੰਨ ਨਸ਼ੇ ਅੱਗੇ ਜਾ ਕੇ ਡਰਾਈਵਰ ਦੇ ਮਨ ਨੂੰ ਚੜ੍ਹ ਜਾਂਦੇ ਆ।
ਚੜ੍ਹ ਜਾਂਦੇ ਆ।
ਤੇ ਜਦੋਂ ਚੜ੍ਹ ਜਾਂਦੇ ਆ ਤੇ ਫਿਰ ਉਹ ਇਹ ਇੱਕ ਇੱਕ ਸਵਾਰੀ ਦਸ ਦਸ ਰੁਪਈਆਂ ਦੀ ਸਵਾਰੀ ਪਿੱਛੇ
ਹੂੰ। ਹੂੰ।
ਜਿਹੜੀਆਂ ਇਹ ਕੀਮਤੀ ਨਾ ਪੂਰੀਆਂ ਹੋਣ ਵਾਲਾ ਘਾਟਾ ਤੇ ਨਾ ਮੁੜ ਕੇ ਆਉਣ ਵਾਲੀਆਂ ਜਾਨਾਂ ਹੈ, ਉਹਨਾਂ ਦਾ ਨੁਕਸਾਨ ਹੋ ਰਿਹਾ।
ਹੂੰ।
ਮੈਂ ਨਾਮ ਖੁੱਲ੍ਹ ਕੇ ਲਊਂਗਾ, ਮੈਂ ਡਰਦਾ ਨਹੀਂ,
ਹੂੰ।
ਗੱਲ ਸੱਚੀ ਕਰੋ।
ਬਿਲਕੁਲ।
ਇੱਥੇ ਸਰਾਏ ਨਾਗਾ 'ਚ ਕਈ ਵਾਰੀ ਦੇਖਿਆ ਪੱਤਰਕਾਰ ਹੋਣ ਦੇ ਨਾਤੇ
ਹੂੰ।
ਵੀ ਅਜਿਹੇ ਬੰਦੇ ਰੱਖੇ ਆ ਜੀ, ਉਹ ਪ੍ਰਾਈਵੇਟ ਜਿਹੜੇ ਧਨਾੜ ਲੋਕ ਆ, ਉਹ ਬੱਸਾਂ ਵਾਲਿਆਂ ਨੇ ਰੱਖੇ ਹੋਏ ਆ, ਕੁਛ ਕਮਿਸ਼ਨ 'ਤੇ ਰੱਖੇ ਜਾਂ ਉਹਨਾਂ ਦਾ ਹਿਸਾਬ ਕਿਤਾਬ ਉਹਨਾਂ ਨੂੰ ਪਤਾ ਹੈ।
ਹੂੰ ਹੂੰ
ਉਹ 'ਚ ਕੀ ਹੁੰਦਾ, ਉਹ ਸਰਕਾਰੀ ਬੱਸ ਦੇ ਡਰਾਈਵਰ ਕੰਡਕਟਰ ਨੂੰ ਥੋੜ੍ਹਾ ਜਿਹਾ ਟੇਢਾ ਝਾਕ ਕੇ ਐਂ ਤੁਰਨ ਵਾਲੇ ਲੋਕ
ਹੂੰ ਹੂੰ
ਵਿਖਾਉਂਦੇ ਆ, ਉਹ ਡਰਦਾ ਮਾਰਾ ਜਿਹੜਾ ਉਹ ਬੱਸ ਅੱਗੇ ਲਿਜਾ ਕੇ ਠੱਲ ਦਿੰਦਾ ਹੈ ਰੋਡਵੇਜ ਵਾਲਾ।
ਰੋਡਵੇਜ ਵਾਲਾ, ਹੂੰ
ਅਤੇ ਜਿਹੜੀ ਜਿੰਨੀ ਸਰਕਾਰੀ ਸਹੂਲਤ ਲੈਣ ਵਾਲੀ ਸਵਾਰੀ ਹੁੰਦੀ ਆ, ਉਹਨੂੰ ਉਹ ਪ੍ਰਾਈਵੇਟ ਬੱਸ 'ਚ ਚੜ੍ਹਨਾ ਪੈਂਦਾ ਮਜਬੂਰੀ ਬੱਸ ਜਾ ਕੇ।
ਹੂੰ ਹੂੰ
ਅਤੇ ਇਹ ਤਿੰਨ ਚਾਰ ਚੀਜ਼ਾਂ ਜਿਹੜੀਆਂ ਸਮਾਜ ਦੇ ਅਤੇ ਇਹਨਾਂ ਬਜ਼ੁਰਗਾਂ ਦੇ ਜਿਹੜੀਆਂ ਉਲਟ ਜਾਂਦੀਆਂ, ਅਤੇ ਜਿੰਨਾ ਚਿਰ ਇਹ ਬੱਸਾਂ ਦੇ ਵਿੱਚੋਂ ਇਹ ਤਾਨਾਸ਼ਾਹੀ ਰਵੱਈਆ ਨਹੀਂ ਆਉਂਦਾ।
ਹੂੰ ਹੂੰ
ਇੱਕ ਤਾਂ ਬੱਸਾਂ ਦੇ ਡਰਾਈਵਰਾਂ ਵੱਲੋਂ ਵੀ ਕੋਈ ਪਰਵਾਹ ਨਹੀਂ ਮੰਨੀ ਜਾਂਦੀ, ਦੂਸਰੇ ਪਾਸੇ ਜਿਹੜੇ ਹੈਗੇ ਆ ਅੱਡਿਆਂ 'ਤੇ ਬੰਦੇ ਰੱਖੇ ਆ, ਅਤੇ ਤੀਸਰੇ ਪਾਸੇ ਹੁਣ ਜੇ ਕੋਈ ਮੰਨ ਲਓ ਪਹਿਲਾਂ ਤਾਂ ਅੱਡੇ 'ਤੇ ਕੋਈ ਕਸਰ ਨਹੀਂ ਰਹਿੰਦੀ, ਜੇ ਕੋਈ ਅੱਡੇ ਤੋਂ ਕਸਰ ਰਹਿ ਜਾਂਦੀ ਤਾਂ ਇਸ ਤਰ੍ਹਾਂ ਜਾ ਕੇ ਉਹ ਦੁਰਘਟਨਾ ਹੋ ਜਾਂਦੀ ਆ, ਫਿਰ ਦੁਰਘਟਨਾ ਦਾ ਕਾਰਨ ਬਣਦਾ ਹੈ।
ਹੂੰ ਹੂੰ ਜੀ। ਹੂੰ ਹੂੰ
ਵੀ ਪਿਛਲੀਆਂ ਸਰਕਾਰਾਂ ਅਤੇ ਹੁਣ ਵਾਲੀ ਵਿੱਚ ਹੀ ਲੈ ਲਓ, ਇੱਕੋ ਹੀ ਰੱਖੋ,
ਹੂੰ ਇੱਕੋ ਹੀ ਗੱਲ ਹੈ।
ਉਹਨਾਂ ਨੇ ਕੀ ਕੀਤਾ ਵੀ ਕਿੱਡੇ ਕਿੱਡੇ ਪੁਲ ਬਣਾਏ, ਕਿਸੇ ਪੁਲ ਦੇ ਰੈਲਿੰਗ ਹੀ ਨਹੀਂ ਲੱਗੀ ਹੈਗੀ ਸਾਈਡਾਂ 'ਤੇ, ਹਾਂ, ਜਿਹੜੀ ਨਾਲ ਰੋਕਥਾਮ ਹੋ ਸਕੇ ਵੀ ਜਿੱਥੇ ਮੰਨ ਲਓ ਵੀ ਦਸ ਵਿਅਕਤੀਆਂ ਦੀ ਜਾਨ ਜਾਣੀ, ਜੇ ਰੈਲਿੰਗ ਹੋਵੇ ਇੱਕ ਦੋ ਦੀ ਜਾਊਗੀ, ਉੱਥੇ ਵਹੀਕਲ ਟੁੱਟ ਕੇ ਜਾ ਕੇ ਖੜ੍ਹਨਗੇ।
ਸਾਈਡਾਂ ਤੇ ਜਿਹੜੀ ਲੋਹੇ ਦੀ ਰੇਲਿੰਗ ਲਾਉਂਦੇ ਆ ਜਾਂ ਆਪਾਂ ਸੀਮੈਂਟ ਦੀ ਬਣਾ ਲੈਂਦੇ ਆ। ਹੂੰ ਜ਼ਿਆਦਾ ਅੱਠ ਤਾਂ ਬਚਣਗੇ।
ਉਹ ਹੈ ਨਹੀਂ, ਹਰ ਜਗ੍ਹਾ ਹੈ ਨਹੀਂ ਗਾ।
ਹੂੰ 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 ਹੂੰ
ਇਹ ਮੈਂ ਪੱਤਰਕਾਰ ਹੋਣ ਦੇ ਨਾਤੇ ਆਪਣੇ ਇਲਾਕੇ ਦੇ ਵਿੱਚ ਜਿੰਨੇ ਵੀ ਇਸ ਤਰ੍ਹਾਂ ਦੇ ਪੁਲ ਆ ਨਾ, ਇਹਨਾਂ ਦੀ ਸਾਰੀ ਲਿਸਟ ਜਿਹੜੀ ਆ ਜ਼ਿਲ੍ਹੇ ਦੇ ਉੱਚ ਅਧਿਕਾਰੀਆਂ ਤੱਕ ਲੈ ਕੇ ਜਾਊਂਗਾ ਅਤੇ ਸਾਰੀਆਂ ਦਿਖਾਊਂਗਾ ਵੀ ਕਿੱਥੇ ਕਿੱਥੇ ਵੀ ਜਿਹੜੇ ਇਹ ਹਾਦਸੇ ਹੋਣੇ ਆ ਅਤੇ ਉਹਨਾਂ ਦਾ ਜਿਹੜਾ ਮੁੜ ਪਹਿਲਾਂ ਤੋਂ ਇਲਾਜ ਨਾ ਕੀਤਾ ਗਿਆ ਤਾਂ ਇਹ ਸਾਰੇ ਵਾਪਰਨੇ ਆ।
ਹੋਰ ਹਾਂਜੀ। ਹੂੰ ਹੂੰ
ਇਸ ਕਰਕੇ ਇੱਕ ਕੱਲ੍ਹ ਦੇ ਦਿਨ ਨੂੰ ਮੇਨ ਮੁੱਖ ਰੱਖਦੇ ਹਾਂ ਆਪਾਂ।
ਜੀ।
ਕੱਲ੍ਹ ਸਾਰਿਆਂ ਨੇ ਸੁਰਖੀਆਂ 'ਚ ਦੇਖਿਆ, ਅਸੀਂ ਤਾਂ ਉਹ ਦਿਖਾਇਆ ਵੀ ਨਹੀਂ ਲੋਕਾਂ ਨੂੰ, ਕਹਿ ਦਿੰਦਾ ਅਗਲਾ ਵੀ ਪਤਾ ਨਹੀਂ ਆਪਦੀ ਮਸ਼ਹੂਰੀ ਕਰਦੇ ਆ।
ਹੂੰ ਬਿਲਕੁਲ ਬਿਲਕੁਲ।
ਅੱਛਾ, ਉਹ ਉਹਦੇ 'ਚ ਕੀ ਹੋਇਆ ਨਾ, ਉਹਦੇ 'ਚ ਇੱਕ ਬੱਸ ਆ, ਉਹ ਤੇਜ਼ ਤਰਾਰ ਜਾਂਦੀ ਸੀ, ਇਹ ਪਤਾ ਹੀ ਆ ਲੋਕਾਂ ਨੂੰ, ਕਿਹੜਾ ਪਤਾ ਨਹੀਂ ਗਾ। ਅਤੇ ਅਸੀਂ ਡਰਦੇ ਕਿਹੜਾ ਨਾਲ ਨਿੱਜੀ ਕਿਹੜੀ ਹੈਗੀ ਆ ਵੀ ਪਹਿਲਾਂ ਜਦੋਂ ਸਰਕਾਰ ਬਾਦਲਾਂ ਦੀ ਸੀ, ਉਦੋਂ ਬਾਦਲਾਂ ਦੀ ਸਰਕਾਰ ਦੇ ਵਿੱਚ ਵੀ ਇਹ ਕੁਛ ਹੁੰਦਾ ਰਿਹਾ।
ਨਿੱਜੀ ਕੰਪਨੀ ਦੀ ਸੀ। ਹੂੰ ਉਹ ਤਾਂ ਬਾਦਲ ਸਰਕਾਰ ਦੀ ਸੀ।
ਉਹ ਉਹ ਹੁਣ ਜੇ ਸਰਕਾਰ ਆ ਗਈ ਦੂਜੀ, ਦੂਜੀ 'ਚ ਰਲ ਕੇ ਵੀ ਇਹੀ ਕੁਛ ਹੋ ਰਿਹਾ।
ਹੁਣ ਆਮ ਪਾਰਟੀ ਸਰਕਾਰ ਆ ਗਈ। ਹੂੰ
ਅੱਛਾ, ਲੋਕਾਂ ਨੂੰ ਜਿਹੜਾ ਕੁਛ ਮਿਲਦਾ ਉਹ ਤਾਂ ਪ੍ਰਸ਼ਾਦ ਉਹੀ ਮਿਲੀ ਜਾਂਦਾ ਮੁੜ ਮੁੜ ਕੇ, ਸਰਕਾਰ ਕੋਈ ਵੀ ਆਵੇ, ਕਿਉਂਕਿ ਨਾ ਤਾਂ ਸਰਕਾਰ ਹੁਣ ਵਾਲੀ ਰੈਲਿੰਗਾਂ ਨਹੀਂ ਬਣਾਈਆਂ, ਹੁਣ ਵਾਲੀ ਦੀ ਵਿੱਚ ਆ, ਸਭ ਕੁਛ ਆ।
ਮਿਲ ਜਾਂਦਾ ਹੈ। ਹੂੰ ਸਰਕਾਰ ਕੋਈ ਵੀ ਆਵੇ। ਜੀ। ਹੂੰ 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 ਨਾ ਪਿਛਲੀ ਨੇ ਬਣਾਈਆਂ
ਤੇ ਤੇ ਫਿਰ ਹੁਣ ਤੁਸੀਂ ਇਹ ਦੇਖ ਲਓ ਵੀ ਪਿਛਲੀ ਵਾਰੀ ਸ਼ਾਇਦ ਮੈਂ ਇਹ ਚੀਜ਼ ਦਾ ਹੰਕਾਰ ਨਹੀਂ ਕਰਦਾ, ਇਸ ਕੰਪਨੀ ਦੀ ਬੱਸ, ਦੀਪ ਦੀ ਬੱਸ ਨਹਿਰ ਦੇ ਵਿੱਚ ਡਿੱਗੀ ਦੋ ਹਜ਼ਾਰ ਤੇਈ ਚ ਡਿੱਗੀ, ਤੇ ਦੋ ਹਜ਼ਾਰ ਤੇਈ ਤੋਂ ਲਾਸਟ ਦਿਨ ਤੱਕ ਅਸੀਂ ਦੇਖਿਆ ਪੱਤਰਕਾਰ ਭਾਈਚਾਰੇ ਨੇ, ਤੇ ਉੱਥੇ ਕਿਸੇ ਨੇ ਉਹਨਾਂ ਦੀ ਅਰਦਾਸ ਤੱਕ ਨਹੀਂ ਆਣ ਕੇ ਕੀਤੀ ਵੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਜੇ।
ਜੀ। ਹੂੰ ਹੂੰ ਦੋ ਹਜ਼ਾਰ ਤੇਈ ਵਿੱਚ ਡਿੱਗੀ ਸੀ ਜੀ। ਹੂੰ ਆ ਜਿਹੜਾ ਦੋ ਹਜ਼ਾਰ ਚੌਵੀ ਚ ਉਹਨਾਂ ਦਾ ਸਾਲ ਹੋ ਗਿਆ ਸੀ।
ਦੋ ਹਜ਼ਾਰ ਚੌਵੀ ਚ ਹੋਇਆ ਸੀ, ਮੈਂ ਯਾਦ ਕਰਾ ਦਿੰਦਾ।
ਹੂੰ
ਤੇ ਉਹਦੇ 'ਚ ਅਸੀਂ ਆਪਣੇ ਵੱਲੋਂ ਜਿੰਨਾ ਕੁ ਲੋਕਾਂ ਦਾ ਹੱਥ ਧਵਾ ਸਕਦੇ ਸੀ, ਦਾਲ ਫੁਲਕਾ, ਸੁਖਮਨੀ ਸਾਹਿਬ ਦਾ ਪਾਠ ਕਰਵਾ ਦਿੱਤਾ, ਰੂਹਾਂ ਦੀ ਕਰਵਾ ਸ਼ਾਂਤੀ ਯਾਦ ਵਾਸਤੇ।
ਜੀ, ਪਾਠ ਕਰਾ ਕੇ ਵਿਛੜੀਆਂ ਜਾਂ ਰੂਹਾਂ ਦੀ ਅੰਤਿਮ ਅਰਦਾਸ ਕਰਵਾਤੀ ਸੀ ਫਿਰ ਉਹਨਾਂ ਦੀ ਯਾਦ ਵਾਸਤੇ ਜੀ।
ਪਰ ਇਹਨਾਂ ਲੋਕਾਂ ਵੱਲੋਂ ਇੱਕ ਕਦੇ ਕਿਸੇ ਥਾਂ ਤੇ ਆਣ ਕੇ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ ਗਿਆ।
ਇੱਥੋਂ ਤੱਕ ਕਿ ਉਹ ਜਿਹੜੀ ਅਰਦਾਸ ਕਰਵਾਈ ਸੀ ਉਹਦੇ ਵਿੱਚ ਇਲਾਕੇ ਦਾ ਐਮਐਲਏ ਜਾਂ ਕੋਈ ਹੋਰ ਵੀ ਕਿਸੇ ਤਰ੍ਹਾਂ ਦਾ ਸਾਬਕਾ ਜਾਂ ਕੋਈ ਵੀ ਮੌਜੂਦਾ ਕੋਈ ਵੀ ਸਿਆਸੀ ਲੀਡਰ ਨਹੀਂ ਸੀ ਪਹੁੰਚਿਆ ਜੀ।
ਨਾ ਜੀ ਨਾ, ਨਹੀਂ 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 ਜੀ, ਸਿਰਫ ਇੱਕ ਸਾਡੇ ਜਿਹੜੇ ਗਰੀਬ ਤਬਕਾ ਹੈ ਨਾ, ਅਸੀਂ ਸਾਡੇ ਨਰੇਗਾ ਵਾਲੇ ਭਾਈ, ਬੀਬੀਆਂ ਮਾਤਾਵਾਂ, ਉਹਨਾਂ ਨੇ ਜ਼ਰੂਰ ਹਾਜ਼ਰੀ ਭਰੀ ਸੀ, ਸਾਡੇ ਉਹਨਾਂ ਦੀ ਹਾਜ਼ਰੀ ਸਿਰ ਮੱਥੇ ਆ।
ਜੀ ਹੂੰ ਜੀ ਜੀ
ਦਾਲ ਫੁਲਕਾ ਛਕਿਆ ਜਿੰਨੇ ਜੋਗੇ ਸੀ, ਗੁਰੂ ਸਾਹਿਬ ਨੂੰ ਨਤਮਸਤਕ ਕੀਤਾ।
ਜੀ।
ਤੇ ਪਰ ਇੱਥੋਂ ਤੱਕ ਇਹ ਇੰਨੀ ਹੱਦ ਬੇਸ਼ਰਮੀ ਦੀ ਆ ਵੀ ਕੋਈ ਬੰਦਾ ਜਾਂ ਕੋਈ ਵਾਰਸ ਉੱਥੇ ਆਣ ਕੇ ਅਜੇ ਤੱਕ ਪੁਲ ਦੀ ਹਾਲਤ ਵੀ ਜਿਉਂਦੀ ਤਿਉਂ ਉਹਨੂੰ ਸੁਧਾਰ ਨਹੀਂ ਕੀਤਾ ਗਿਆ।
ਨਹੀਂ ਕੀਤਾ ਗਿਆ।
ਉਹਨਾਂ ਦੀ ਆਤਮਾ ਦੀ ਸ਼ਾਂਤੀ ਤਾਂ ਬੜੀ ਦੂਰ ਦੀ ਗੱਲ ਆ।
ਸਤਨਾਮ ਜੀ, ਇੱਕ ਸਵਾਲ ਹੋਰ ਹੈ।
ਜੀ।
ਦੂਸਰਾ ਸਵਾਲ ਬਹੁਤ ਅਹਿਮ ਤੇ ਸੋਚਣ ਵਾਲੀ ਗੱਲ ਦਾ ਹੈ।
ਹਾਂਜੀ
ਦੇਖੋ ਜੀ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਤਾਂ ਤੁਸੀਂ ਵੀ ਦੱਸਿਆ, ਦੋ ਹਜ਼ਾਰ ਤੇਈ ਵਿੱਚ ਮੁਕਤਸਰ ਤੋਂ ਕੋਟਕਪੂਰਾ ਰੋਡ ਤੇ ਜਿਹੜੀਆਂ ਨਹਿਰਾਂ ਹੈ ਝਬੇਲ ਵਾਲੀ ਦੇ ਕੋਲ, ਦੋ ਹਜ਼ਾਰ ਤੇਈ ਵਿੱਚ ਵੀ ਉਹੀ ਨਿਊ ਦੀਪ ਦੀ ਬੱਸ ਡਿੱਗੀ।
ਹਾਂਜੀ ਹਾਂਜੀ ਹੂੰ
ਉਹ ਬੱਸ ਨੂੰ ਜਿਹੜਾ ਚਲਾਉਂਦਾ ਸੀ ਡਰਾਈਵਰ ਉਹੀ ਸੀ, ਕੰਡਕਟਰ ਵੀ ਉਹੀ ਸੀ।
ਹੂੰ ਹੂੰ ਹੂੰ
ਜਿਹੜਾ ਕੱਲ ਹਾਦਸਾ ਹੋਇਆ ਫਰੀਦਕੋਟ ਵਿਖੇ, ਕੋਟਕਪੂਰਾ ਤੋਂ ਫਰੀਦਕੋਟ ਰੋਡ ਦੇ ਵਿਖੇ ਸੇਮ ਨਾਲੇ ਦੇ ਵਿੱਚ ਡਿੱਗੀ ਹੈ, ਉਹੀ ਬੱਸ, ਉਹੀ ਡਰਾਈਵਰ ਤੇ ਉਹੀ ਕੰਡਕਟਰ।
ਹਾਂਜੀ ਹਾਂਜੀ
ਫੇਰ ਕੀ ਕਾਰਨ ਹੈ ਉਹੀ ਬੱਸ ਡਿੱਗਦੀ ਹੈ, ਉਹੀ ਡਰਾਈਵਰ ਹੁੰਦਾ ਹੈ, ਹੋਰ ਕੋਈ ਬੱਸ ਕਿਉਂ ਨਹੀਂ ਡਿੱਗਦੀ?
ਹੂੰ।
ਹੋਰ ਉੱਥੇ ਬੱਸਾਂ ਬਹੁਤ ਨਿਕਲਦੀਆਂ ਨੇ। ਇਹਦੇ ਬਾਰੇ ਦੱਸੋ ਵੀ ਕੀ ਕਾਰਨ ਹੈ ਵੀ ਉਹੀ ਬੱਸ ਕਿਉਂ ਡਿੱਗਦੀ ਹੈ?
ਅੱਛਾ, ਪਹਿਲੀ ਤਾਂ ਗੱਲ ਇਹ ਹੈ ਵੀ ਬੱਸ ਮਾਲਕ ਵੱਲੋਂ
ਜੀ
ਜਦੋਂ ਇਹ ਬੱਸ ਦੇ ਵਿੱਚ ਡਿੱਗਣ ਤੇ ਲੋਕਾਂ ਦਾ ਨੁਕਸਾਨ ਹੋਇਆ ਸੀ,
ਜੀ ਤੇਈ ਚ
ਅੱਜ ਤੱਕ ਇਹ ਨਹੀਂ ਸ਼ੋਅ ਕੀਤਾ ਗਿਆ ਵੀ ਉਹ ਡਰਾਈਵਰ ਜਿਹੜਾ ਬੱਸ ਦੇ ਵਿੱਚ ਸੀਗਾ ਉਹਦੀ ਡੈਥ ਹੋ ਗਈ ਸੀ ਕਿ ਨਹੀਂ ਹੋ ਗਈ, ਉਹ ਦੱਸਿਆ ਹੀ ਨਹੀਂ ਗਿਆ।
ਹੂੰ ਉਹ ਤਾਂ ਕੱਲ ਵਾਲੀ ਗੱਲ 'ਚ ਪਤਾ ਲੱਗਿਆ
ਜੇਕਰ ਅੱਛਾ, ਅਸੀਂ ਮੌਕੇ ਤੇ ਉਦੋਂ ਪੱਤਰਕਾਰ ਸੀ ਸਾਰੇ, ਜਦੋਂ ਅਸੀਂ ਕਵਰੇਜ ਕੀਤੀ ਉਦੋਂ ਲੋਕਾਂ ਤੋਂ ਇਹ ਪਤਾ ਲੱਗਿਆ ਵੀ ਡਰਾਈਵਰ ਕੰਡਕਟਰ ਜਿਹੜੇ ਉਹ ਬਚ ਨਹੀਂ ਪਾਏ, ਮਰ ਗਏ।
ਜੀ, ਹੂੰ ਮਰ ਗਏ ਜੀ।
ਤੇ ਜੇਕਰ ਉਹ ਇਸ ਤਰ੍ਹਾਂ ਦਾ ਹੋਇਆ ਤੇ ਇਸ ਨੰਬਰ ਤੇ ਬੱਸਾਂ ਦੋ ਚੱਲਦੀਆਂ ਫਿਰ, ਜਾਂ ਦੋ ਬੱਸਾਂ ਤੇ ਜਾਂ ਫਿਰ ਲੋਕਾਂ ਨਾਲ ਵਿਸ਼ਵਾਸ ਕਰਨ ਦਾ ਇਸ ਪਰਿਵਾਰ ਨੂੰ ਕੀ ਫਾਇਦਾ ਸੀ?
ਹੂੰ ਜਾਂ ਤਾਂ ਬੱਸਾਂ ਦੋ ਹੈ, ਹੂੰ
ਸਾਫ਼ ਦੱਸਿਆ ਜਾਂਦਾ ਵੀ ਸਾਡੀ ਕੰਪਨੀ ਦਾ, ਸਾਡੀ ਬੱਸ ਦਾ ਡਰਾਈਵਰ ਕੰਡਕਟਰ ਜਿਹੜਾ ਉਹ ਲੋਕਾਂ ਦੇ ਨਾਲ ਹੀ ਹਾਦਸਾਗ੍ਰਸਤ ਹੋ ਗਿਆ, ਤੇ ਲੋਕਾਂ ਨੂੰ ਇੰਨਾ ਜ਼ਿਆਦਾ ਜਿਹੜਾ ਸੀ ਉਹ ਨਾ ਚੜ੍ਹਦਾ ਵੀ ਚਲੋ ਜਦੋਂ ਖੁਦ ਹੀ ਨਹੀਂ ਬਚੇ ਤੇ ਲੋਕਾਂ ਨੇ ਵੀ ਚਲੋ ਹਾਦਸਾਗ੍ਰਸਤ ਹੋਣਾ ਸੀ।
ਹੂੰ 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 ਲੋਕਾਂ ਨੂੰ ਕਿੱਥੋਂ ਬਚਾ ਸਕਦੇ ਆ?
ਜੇਕਰ ਉਹ ਬਚਿਆ ਤਾਂ ਫਿਰ ਇਹਨਾਂ ਨੇ ਹੁਣ ਤੱਕ, ਅੱਜ ਤੱਕ ਇਹ ਕੰਪਨੀ ਨੇ ਸ਼ੋਅ ਕਿਉਂ ਨਹੀਂ ਕੀਤਾ ਵੀ ਸਾਡਾ ਡਰਾਈਵਰ ਵੀ ਬਚ ਗਿਆ ਸੀ ਤੇ ਸਾਡਾ ਕੰਡਕਟਰ ਵੀ ਬਚ ਗਿਆ ਸੀ?
ਹੂੰ ਹੂੰ
ਜੇ ਨਹੀਂ ਸੀ ਬਚਿਆ ਤੇ ਫਿਰ ਇਹ ਬੱਸਾਂ ਦੇ ਨੰਬਰ ਦੋ ਆ।
ਹੂੰ ਦੋ ਹੈ।
ਇੱਥੇ ਵੀ ਸੰਬੰਧਿਤ ਮਹਿਕਮਾ ਹੁਣ ਤੱਕ ਕੀ ਕਰਦਾ ਰਿਹਾ?
ਹਾਂ।
ਸਾਡੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਕਿਵੇਂ ਲੇਲੜੀਆਂ ਕੱਢ ਕੱਢ ਕੇ ਆਈ ਆ, ਇਹਨਾਂ ਨੇ ਬਹੁਮਤ ਹਾਸਲ ਕੀਤਾ, ਤੇ ਪਰ ਹੁਣ ਤੱਕ ਫਿਰ ਇਹ ਕਿਉਂ ਨਹੀਂ ਦੱਸਿਆ ਗਿਆ ਵੀ ਉਸ ਉਹ ਨੰਬਰ ਦੀਆਂ ਬੱਸਾਂ ਦੋ ਆ ਜਾਂ ਉਹ ਬੰਦੇ ਵੀ ਦੋ ਆ?
ਹੂੰ ਹੂੰ
ਇੱਥੇ ਵੀ ਜਾ ਕੇ ਲੋਕਾਂ ਨੂੰ ਇੱਕ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਮੈਨੂੰ ਲੱਗਦਾ ਹੈ ਵੀ ਇੱਕ ਮੈਂ ਹੁਣ ਪੰਜਾਬੀ ਦੇ ਵਿੱਚ ਕੀ ਕਹਿੰਦੇ ਹੁੰਦੇ, ਕਹਿ ਹੀ ਲੈਣ ਦਿਓ, ਇੱਥੇ ਵੀ ਇੱਕ ਤਰ੍ਹਾਂ ਘੂਸੇ ਹੀ ਸਮਝਿਆ ਗਿਆ ਲੋਕਾਂ ਨੂੰ, ਜਿਹੜਾ ਜਵਾਬ ਨਹੀਂ ਲਿਆ ਲੋਕਾਂ ਨੂੰ।
ਹੂੰ ਹੂੰ ਜੀ। ਅੱਛਾ, ਇੱਕ ਚੀਜ਼ ਇਹ ਦੇਖਣ ਵਾਲੀ ਗੱਲ ਹੈ, ਜਿਵੇਂ ਤੁਸੀਂ ਹੁਣੇ ਕਿਹਾ ਇੱਕ ਨੰਬਰ ਦੀਆਂ ਦੋ ਬੱਸਾਂ ਚੱਲਦੀਆਂ, ਫਿਰ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਸਾਹਿਬ ਕੀ ਇਹ ਸੁੱਤੇ ਹੋਏ ਆ?
ਜੀ। ਹਾਂਜੀ ਹਾਂਜੀ। ਹੂੰ ਹੂੰ
ਲੋਕਾਂ ਨੂੰ ਤਾਂ ਕਹਿੰਦੇ ਸੀ ਆਮ ਪਾਰਟੀ ਦੀ ਸਰਕਾਰ ਹੈ, ਆਮ ਬੰਦੇ ਦੀ ਸਰਕਾਰ ਹੈ। ਹੁਣ ਆਮ ਬੰਦੇ ਦੀ ਮੈਨੂੰ ਤਾਂ ਲੱਗਦਾ ਖਾਸ ਬੰਦੇ ਦੀ ਸਰਕਾਰ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ, ਖਾਸ ਬੰਦੇ ਦੀ ਸਰਕਾਰ ਹੈ ਜਾਂ ਆਮ?
ਦੇਖੋ, ਮੈਂ ਤਾਂ ਪਹਿਲਾਂ ਹੀ ਕਿਹਾ ਹੈ ਵੀ ਜੇਕਰ ਹੁਣ ਸਰਕਾਰ ਕੋਈ ਕੱਲ੍ਹ ਨਹੀਂ ਬਣੀ, ਪਰਸੋਂ ਨਹੀਂ ਬਣੀ, ਸਰਕਾਰ ਜਿਹੜੀ ਬਣੀ ਆ ਇਹਨੂੰ ਤਕਰੀਬਨ ਤਿੰਨ ਸਾਢੇ ਤਿੰਨ ਸਾਲ ਹੋ ਗਏ, ਸਾਲ ਡੇਢ ਸਾਲ ਬਾਕੀ ਰਹਿ ਗਿਆ।
ਜੀ। ਹੂੰ ਤਿੰਨ ਸਾਲ ਹੋ ਗਏ ਜੀ। ਜੀ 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 ਜੀ।
ਜੇ ਹੁਣ ਤੱਕ ਵੀ ਇਹ ਸਾਰੀਆਂ ਚੀਜ਼ਾਂ ਦੀ ਤਹਿ ਤੱਕ ਮਹਿਕਮੇ ਜਾਂ ਮੰਤਰੀ ਨਹੀਂ ਗਏ ਤਾਂ ਫਿਰ ਮੁੜ ਕੇ ਕਦੋਂ ਜਾਣਗੇ?
ਹੂੰ
ਮੁੜ ਕੇ ਤਾਂ ਕਾਠ ਦੀ ਹਾਂਡੀ ਕਿਸੇ ਦੀ ਵੀ ਮੁੜ ਕੇ ਚੜ੍ਹਦੀ ਨਹੀਂ ਹੈਗੀ।
ਨਹੀਂ ਚੜ੍ਹਦੀ, ਬਿਲਕੁਲ ਠੀਕ।
ਸਾਡੇ ਮੈਨੂੰ ਹੱਸਣ ਵਾਲੀ ਗੱਲ ਯਾਦ ਆ ਗਈ, ਆਪਣੇ ਕੋਈ ਦੋਸਤ ਸੀਗੇ ਤੇ ਉਹਨਾਂ ਨੂੰ ਲੋਕ ਇਹ ਕਹਿੰਦੇ ਆ ਕਰਨ ਵੀ ਇਹ ਬੜੇ ਸਿਆਣੇ ਆ ਜੀ, ਐਂ ਜਿਉਂ।
ਹੂੰ
ਉਹਨਾਂ ਨੇ ਮਿਸਤਰੀ ਜਾਤੀ ਨਾਲ ਸੰਬੰਧ ਰੱਖਦੇ ਸੀ ਤੇ ਉਹਨਾਂ ਨੇ ਕੀ ਕੀਤਾ, ਉਹ ਗੱਡਿਆਂ ਦੇ ਬਣਾਉਂਦੇ ਹੁੰਦੇ ਸੀ ਪਹੀਏ ਪੂਈਏ, ਇੱਧਰੋਂ ਠੋਕੇ ਇੱਧਰੋਂ ਠੋਕੇ, ਤੇ ਲੋਕ ਵੀ ਇਹੋ ਜਿਹੇ ਸੀ, ਉਹ ਮਿਸਤਰੀ ਸਿੰਘ ਵੀ ਇਹੋ ਜਿਹਾ ਸੀ, ਉਹ ਹਾਜ ਆ ਗਿਆ, ਉਹਨੇ ਫੱਟੀਆਂ ਵਿੰਗੀਆਂ ਟੇਢੀਆਂ ਕਰਕੇ ਕੜਾਇਆ ਲੱਕੜ ਦਾ ਤਿਆਰ ਕਰਤਾ ਜੀ।
ਹੂੰ ਠੀਕ ਹੈ। ਹੂੰ ਹੂੰ ਅੱਛਾ। ਅੱਛਾ ਜੀ।
ਲੱਕੜ ਦਾ ਤਿਆਰ ਕਰਤਾ। ਉਹ ਕਹਿੰਦੇ ਵੀ ਖੁਸ਼ੀ 'ਚ ਜੱਗ ਕਰਨਾ, ਤੇ ਲੱਕੜ ਦੇ ਕੜਾਹੇ 'ਚ ਚੌਲ ਧਰਤੇ, ਥੱਲੇ ਅੱਗ ਬਾਲਤੀ।
ਹਾਂ। ਅੱਛਾ ਜੀ, ਥੱਲੇ ਅੱਗ ਬਾਲਤੀ।
ਅੱਛਾ, ਜਿੰਨਾ ਚਿਰ ਤਾਂ ਉਹ ਲੱਕੜ ਬਲਦੀ ਰਹੀ ਤੇ ਚੌਲ ਉੱਤੇ ਪਏ ਰਹੇ, ਤੇ ਜਦੋਂ ਉਹ ਲੱਕੜ ਸੜ ਗਈ, ਨਾਲ ਭੱਠੀ 'ਚ ਗਿਆ ਤੇ ਨਾਲ ਹੀ ਚੌਲ ਸੜ ਗਏ।
ਹਾਂ। ਕੜਾਇਆ ਗਿਆ ਭੱਠੀ 'ਚ, ਹਾਂ, ਉਹਦਾ ਜਾਣੇ ਸੀ।
ਮੈਨੂੰ ਲੱਗਦਾ ਹੈ ਵੀ ਭਗਵੰਤ ਮਾਨ ਸਾਹਿਬ ਆ ਨਾ ਜਿਹੜੇ, ਇਹਨਾਂ ਦੀ ਸਰਕਾਰ ਕਿਤੇ ਲੱਕੜ ਦੇ ਕੜਾਹੇ 'ਚ ਚੌਲ ਤਾਂ ਨਹੀਂ ਬਣਦੇ ਪਏ?
ਅਜੇ ਬਣੇ ਨਹੀਂ।
ਜਿਹੜੇ ਬਣੇ ਨਹੀਂ, ਜਦੋਂ ਨੂੰ ਬਣਨੇ ਆ ਉਦੋਂ ਨੂੰ ਵੇਚਦਾ ਵਰਤ
ਜਦੋਂ ਨੂੰ ਮੰਨੇ ਉਦੋਂ ਨੂੰ ਕੜਾਇਆ ਵੀ ਇਹਨਾਂ ਦਾ ਜਾਣਾ ਤੇ ਚੌਲ ਵੀ ਜਾਣੇ।
ਐਡੀ ਕਿੱਡੀ ਕੁ ਆਮ ਬੰਦੇ ਨਾਲੋਂ ਭਗਵੰਤ ਮਾਨ ਸਾਹਿਬ ਦੀ ਗ੍ਰਸਤੀ ਛੋਟੀ ਆ, ਇੱਕ ਨੰਨੀ ਮੁੰਨੀ ਬੱਚੀ ਆ, ਛੋਟੀ ਫੈਮਿਲੀ ਆ।
ਹੂੰ ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਯਾਰ ਸਾਡੇ ਤਾਂ ਆਮ ਲੋਕਾਂ ਦੇ ਦਸ ਦਸ ਵੀਹ ਵੀਹ ਬੱਚੇ ਆ, ਅਸੀਂ ਤਾਂ ਇੰਨਾ ਬਿਜੀ ਨਹੀਂ। ਉਹ ਕੱਲੀ ਇੱਕ ਚੀਜ਼ 'ਚ ਕਿੰਨਾ ਬਿਜੀ ਹੋਇਆ ਬੈਠਾ ਵੀ ਪੰਜਾਬ ਦੇ ਦੁੱਖ ਤਕਲੀਫਾਂ, ਨਿਯਮ ਕਾਨੂੰਨ ਜਿਹੜੇ ਉਹ ਸਾਰੇ ਹੀ ਛਿੱਕੇ ਤੇ ਟੰਗੇ ਹੋਏ ਆ ਜੀ, ਵੀ ਉਹੀ ਬੱਸ ਸਾਲ ਬਾਅਦ ਫਿਰ ਡੇਢ ਬਾਅਦ ਬੰਦੇ ਮਾਰਦੀ ਆ, ਉਹੀ ਨੰਬਰ, ਉਹੀ ਸਭ ਕੁਛ।
ਹੂੰ ਹੂੰ ਉਹੀ ਬੱਸ ਫਿਰ ਉਹ ਕਦੀ ਮੁਕਤਸਰ ਤੇ ਕਦੀ ਫਰੀਦਕੋਟ।
ਅੱਛਾ, ਜਾਂ ਤਾਂ ਬੱਸਾਂ ਦੇ ਅੱਗੇ ਮੈਂ ਕਿਹਾ ਵੀ ਨੰਬਰ ਡਬਲ ਆ, ਤੇ ਜਾਂ ਫਿਰ ਇਹ ਲੋਕਾਂ ਨੂੰ ਸਾਹਮਣੇ ਕਿਉਂ ਨਹੀਂ ਇਹ ਗੱਲ ਦੱਸੀ ਜਾਂਦੀ?
ਹਾਂ।
ਜਦੋਂ ਸਾਡੇ ਮੀਡੀਆ ਨੂੰ ਵੀ ਮੈਂ ਇਸ ਚੀਜ਼ ਦੇ ਵਿੱਚ ਪਿੱਛੇ ਸਮਝਦਾ ਵੀ ਇਸ ਮਸਲੇ ਨੂੰ ਲੋਕਾਂ ਦੇ ਸਾਹਮਣੇ ਕਿਉਂ ਨਹੀਂ ਲਿਆਂਦਾ ਜਾਂਦਾ ਵੀ ਆਹ ਨੰਬਰ ਦੀ ਬੱਸ, ਕਿਉਂਕਿ ਮੈਂ ਖਬਰ ਨਹੀਂ ਲਾਈ, ਇਸ ਕਰਕੇ ਲੋਕ ਲਾਈ ਜਾਂਦੇ ਆ।
ਹੂੰ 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 ਹੂੰ
ਅੱਛਾ, ਕੋਈ ਗੱਲ ਨਹੀਂ, ਉਹਨਾਂ ਦਾ ਕੰਮ ਆ, ਪਰ ਕਿਸੇ ਨੇ ਵੀ ਇਹ ਖਬਰ ਨਹੀਂ ਲਾਈ ਹੈਗੀ ਵੀ ਪਿਛਲੇ ਸਾਲ ਨਹਿਰ 'ਚ ਵੀ ਆਹ ਡਿੱਗੀ ਸੀ ਤੇ ਆਹ ਮਸਲਾ, ਕਿਸੇ ਨੇ ਨਹੀਂ ਲਾਈ ਹੈਗੀ।
ਹਾਂਜੀ ਹਾਂਜੀ, ਇਹ ਗੱਲ ਕਿਸੇ ਨੇ ਨਹੀਂ ਦੱਸੀ ਵੀ ਦੋ ਹਜ਼ਾਰ ਤੇਈ ਚ ਵੀ ਇਹੀ ਬੱਸ ਡਿੱਗੀ ਸੀ ਤੇ ਪੱਚੀ ਚ ਵੀ ਇਹੀ ਡਿੱਗ ਪਈ।
ਹਾਂ, ਪੱਚੀ 'ਚ ਵੀ ਇਹੀ ਡਿੱਗ ਪਈ, ਮੁਕਤਸਰ ਫਰੀਦਕੋਟ ਡਿੱਗੀ।
ਅੱਛਾ, ਪਹਿਲਾਂ ਡਿੱਗੀ ਮੁਕਤਸਰ ਤੇ ਹੁਣ ਡਿੱਗੀ ਫਰੀਦਕੋਟ, ਉਹ ਜ਼ਿਲ੍ਹਾ ਹੀ ਬਦਲਿਆ, ਏਰੀਆ ਤਾਂ ਲਗਭਗ ਨੇੜੇ ਨੇੜੇ ਹੀ ਹੈ।
ਹਾਂ, ਜ਼ਿਲ੍ਹਾ ਹੀ ਬਦਲਿਆ। ਨਹੀਂ ਨਹੀਂ, ਪੁਰਾਣਾ ਜ਼ਿਲ੍ਹਾ ਵੀ ਫਰੀਦਕੋਟ ਹੀ ਸੀਗਾ, ਜ਼ਿਲ੍ਹਾ ਵੀ ਨਹੀਂ ਬਦਲਿਆ ਗਿਆ।
ਹਾਂਜੀ ਹਾਂਜੀ ਹਾਂ ਜੀ।
ਅੱਛਾ, ਦੂਸਰੀ ਗੱਲ ਡਰਾਈਵਰ ਡਰਾਈਵਰ ਕੰਡਕਟਰ ਵਾਲੀ।
ਹੂੰ
ਅੱਛਾ ਜੀ, ਉਦੋਂ ਤੱਕ ਡਰਾਈਵਰ ਕੰਡਕਟਰ ਦਾ ਦੱਸਿਆ ਕਿਉਂ ਨਹੀਂ ਗਿਆ? ਆਮ ਲੋਕ ਤਾਂ ਮਰ ਗਏ, ਉਹਨਾਂ ਦਾ ਪਤਾ ਲੱਗ ਗਿਆ ਸਾਰਿਆਂ ਨੂੰ, ਸਭ ਕੁਝ ਹੋ ਗਿਆ, ਤੇ ਪਰ ਕੰਪਨੀ ਵੱਲੋਂ ਇਹ ਨਹੀਂ ਦੱਸਿਆ ਗਿਆ ਵੀ ਸਾਡਾ ਡਰਾਈਵਰ ਵੀ ਇੱਥੇ ਮਰਿਆ, ਉਹਦੀ ਆਤਮਿਕ ਸ਼ਾਂਤੀ ਲਈ ਭੋਗ ਪਵਾ ਦਈਏ।
ਹੂੰ ਹੂੰ ਹੂੰ
ਇੱਥੋਂ ਸਿੱਧ ਹੁੰਦਾ ਹੈ ਵੀ ਉਹੀ ਡਰਾਈਵਰ ਤੇ ਉਹੀ ਤੇ ਸਰਕਾਰ ਵੀ ਉਹੀ ਆ, ਤੇ ਸਰ ਮਾਲਕ ਵੀ ਉਹ।
ਹੂੰ ਵੀ ਡਰਾਈਵਰ ਵੀ ਉਹੀ ਸੀ ਤੇ ਬੱਸ ਵੀ ਉਹੀ ਸੀ, ਸਰਕਾਰ ਵੀ ਉਹੀ ਸੀ ਤੇ ਮਾਲਕ ਵੀ ਉਹੀ ਹੈ, ਸਾਰਾ ਕੁਝ ਹੀ ਉਹ ਹੈ ਜਿਉਂਦਾ ਤਿਉਂ
ਇਹ ਸਭ ਕੁਝ ਅੰਨਾ ਵੰਡੇ ਸੀਰਨੀਆਂ, ਮੁੜ ਮੁੜ ਆਪਣਿਆਂ ਨੂੰ।
ਆਪਣਿਆਂ ਨੂੰ।
ਇਹ ਬਾਈ ਜੀ,
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਸਤਨਾਮ ਜੀ। ਤੇ ਦਰਸ਼ਕਾਂ ਨੂੰ ਬੇਨਤੀ ਹੈ ਵੀ ਆਪਦੇ ਆਪਦੇ ਸੁਝਾਅ ਕਮੈਂਟਾਂ ਰਾਹੀਂ ਜ਼ਰੂਰ ਦੇ ਦਿਆ ਕਰੋ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਵੀ ਸਾਡੀ ਵੀਡੀਓ ਨਾਲ, ਸਾਡੀ ਗੱਲਬਾਤ ਨਾਲ, ਸਾਡੀ ਚਰਚਾ ਨਾਲ ਲੋਕ ਕਿੰਨੇ ਕੁ ਸਹਿਮਤ ਹੈ। ਧੰਨ
ਮੈਂ ਇੱਕ ਪ੍ਰਦੀਪ ਜੀ ਤੁਹਾਡੇ ਤੋਂ ਇਲਾਵਾ ਇੱਕ ਹੋਰ ਦਰਸ਼ਕਾਂ ਨੂੰ ਸ਼ਿਕਵਾ ਜ਼ਾਹਰ ਕਰਨਾ ਚਾਹੁੰਦਾ ਸੀ।
ਜੀ।
ਮੈਨੂੰ ਤਿੰਨ ਸਾਲ ਹੋ ਗਏ ਆ ਇਸ ਲਾਈਨ ਦੇ ਵਿੱਚ ਵਿਚਰਦਿਆਂ ਨੂੰ, ਤੇ ਕੋਸ਼ਿਸ਼ ਇਹ ਕੀਤੀ ਆ ਵੀ ਜਿੰਨਾ ਮਰਜ਼ੀ ਨੁਕਸਾਨ ਹੋ ਜੇ ਵੀ ਜ਼ਬਾਨ ਤੋਂ ਸੱਚੀ ਗੱਲ ਕੱਢਣ ਦੀ ਕੋਸ਼ਿਸ਼ ਕਰੀਏ, ਝੂਠੀ ਗੱਲ ਨਾ ਕੱਢਣ ਦੀ ਕੋਸ਼ਿਸ਼ ਕਰੀਏ।
ਜੀ ਜੀ। ਹਾਂਜੀ। ਹੂੰ ਜੀ ਜੀ।
ਤੇ ਤੁਸੀਂ ਵੀ ਕਈ ਵਾਰੀ ਕਿਹਾ, ਤੇ ਮੈਂ ਵੀ ਬੇਨਤੀ ਕਰਦਾ ਫਿਰ ਵੀ ਵੀ ਯਾਰੋ ਜੇ ਕੁਛ ਨਹੀਂ ਸਾਨੂੰ ਗਾਲਾਂ ਹੀ ਕੱਢਦੇ ਹੋ ਵੀ ਤੁਸੀਂ ਗਲਤ ਰਾਏ ਦਿੰਦੇ ਹੋ, ਤੇ ਜੇ ਅਸੀਂ ਸਹੀ ਆ ਤੇ ਫਿਰ ਤੁਸੀਂ ਕੋਈ ਕਮੈਂਟ ਕਰਦੇ ਕਿਉਂ ਨਹੀਂ?
ਹੂੰ ਜੀ ਹੂੰ ਹਾਂ, ਮੈਂ ਵੀ ਉਹੀ ਗੱਲ ਕਹੀ ਨਾ ਵੀ ਆਪਦੇ ਆਪਦੇ ਸੁਝਾਅ ਜ਼ਰੂਰ ਦੇ ਦਿਆ ਕਰੋ ਵੀ ਤੁਹਾਨੂੰ ਕਿਵੇਂ ਲੱਗੀ ਚਰਚਾ ਸਾਡੀ, ਅਸੀਂ ਸਹੀ ਮੁੱਦਿਆਂ ਤੇ ਗੱਲ ਕਰਦੇ ਹਾਂ ਜਾਂ ਗਲਤ ਮੁੱਦਿਆਂ ਤੇ ਗੱਲ ਕਰਦੇ ਹਾਂ, ਆਪਦੇ ਸੁਝਾਅ ਜ਼ਰੂਰ ਦੇ ਦਿਆ ਕਰੋ।
ਸਾਨੂੰ ਸਾਨੂੰ ਦੱਸਣਾ ਬਣਦਾ ਤੁਹਾਡੀ ਗੱਲ। ਹਾਂ, ਕਿਉਂਕਿ ਪੱਤਰਕਾਰੀ ਦੇਖੋ ਹੁਣ ਪ੍ਰਦੀਪ ਜੀ ਇੱਕ ਗੱਲ ਹੋਰ ਆ, ਮੈਂ ਐਡਵਾਂਸ ਹੋ ਕੇ ਥੋੜ੍ਹੀ ਜਿਹੀ ਗੱਲ ਕਰਦਾ।
ਜੀ ਜੀ।
ਪੱਤਰਕਾਰੀ ਇੱਕ ਨਾ ਸਿਰ ਦੇ ਕੇਸ ਆ,
ਜੀ।
ਤੇ ਉਹ ਕੇਸ ਕੀ ਚੀਜ਼ ਆ ਵੀ ਆਪਣੇ ਕੇਸ ਕਿਸੇ ਤੋਂ ਗੁੰਦੇ ਨਹੀਂ ਜਾਂਦੇ, ਗੁੱਤ ਨਹੀਂ ਹੁੰਦੀ।
ਨਹੀਂ ਹੁੰਦੇ ਜਾਂਦੇ, ਨਹੀਂ ਹੁੰਦੀ, ਬਿਲਕੁਲ।
ਉਹ ਕਿੰਨੇ ਕਰਨੀ ਲੋਕਾਂ ਨੇ, ਉਹ ਗੁੱਤ ਕਿਸ ਤਰ੍ਹਾਂ ਕਰਨੀ ਵੀ ਸਾਨੂੰ ਸੁਝਾਅ ਦਿਓ ਤੇ ਅਸੀਂ ਦੇਖੀਏ ਵੀ ਮੀਡੀ ਵਿੰਗੀ ਆ ਕਿ ਸਰਕਾਰ ਵਾਂਗੂ ਸਿੱਧੀ ਆ ਕਿ ਮੁੜ ਮੁੜ ਉੱਥੇ ਹੀ ਵੱਜੀ ਜਾਂਦੀ।
ਹੂੰ ਜਾਂ ਸਿੱਧੀ।
ਤੇ ਪਬਲਿਕ ਜਿਹੜੀ ਆ ਵੀ ਉਹ ਕਿੰਨੀ ਕੁ ਬਦਲ ਗਈ ਵੀ ਜਦੋਂ ਤੋਂ ਮੁਲਕ ਆਜ਼ਾਦ ਹੋਇਆ ਸੱਤਰ ਸਾਲਾਂ 'ਚ ਵੀ ਦੁਨੀਆ 'ਚ ਕੋਈ ਕਿੰਨਾ ਕੁ ਬਦਲਾਵ ਆ ਗਿਆ, ਕਿਉਂਕਿ ਇੱਥੇ ਇੱਥੇ ਅਸੀਂ ਅੱਗੇ ਵੀਡੀਓ ਦੇਖਦੇ ਹਾਂ ਜਦੋਂ ਐਡੇ ਐਡੇ ਜਿਹੜੇ ਬੱਚੇ ਆ ਨਾ ਵਿਦੇਸ਼ਾਂ 'ਚ, ਉਹਨਾਂ ਦੀ ਇਹੋ ਜਿਹੀ ਸੋਚ ਬਣ ਗਈ ਵੀ ਤੁਸੀਂ ਜਿਹੜੇ ਅੱਜ ਅਸੀਂ ਸੱਤਰ ਸੱਤਰ ਸਾਲਾਂ 'ਚ ਇੰਡੀਆ ਦੇ ਬੰਦੇ ਕੰਮ ਨਹੀਂ ਕਰ ਸਕਦੇ, ਉਹ ਇੱਕ ਤਿੰਨ ਤਿੰਨ ਸਾਲ ਦੇ ਬੱਚੇ ਜਿਹੜੇ ਆ ਉਹ ਇੰਨਾ ਦਿਮਾਗ ਨੂੰ ਚਲਾ ਕੇ ਸਾਡੇ ਸਾਹਮਣੇ ਵੀਡੀਓ ਪੈ ਰਹੀਆਂ।
ਹੂੰ ਹੂੰ। ਬਿਲਕੁਲ ਬਿਲਕੁਲ। ਹੂੰ। ਜੀ ਜੀ ਜੀ। ਹੂੰ।
ਅਤੇ ਅਸੀਂ ਸਿਰਫ ਹੁਣ ਤੱਕ ਸਿੱਖਿਆ ਕੀ ਆ?
ਹੂੰ। ਹੂੰ।
ਕੀ ਸਿੱਖਿਆ ਵੀ ਸਾਨੂੰ ਧਾਰਮਿਕ ਜਿਹੜੀ ਰੁਚੀ ਆ, ਜਿਹੜੇ ਧਾਰਮਿਕ ਮੰਨਤਾ ਹੈ, ਚਿਰਾਗ ਆ, ਫਸਾਦ ਆ, ਜਾਣੀ ਉਹ ਚੀਜ਼ਾਂ ਸਾਨੂੰ ਅਜੇ ਇੱਥੇ ਹੀ ਉਲਝਾਈ ਬੈਠੀਆਂ।
ਹੂੰ। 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 ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਸਤਨਾਮ ਜੀ, ਧੰਨਵਾਦ ਸਾਰੇ ਦਰਸ਼ਕਾਂ ਦਾ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਓਕੇ, ਸਤਿ ਸ਼੍ਰੀ ਅਕਾਲ।